ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆ ਲਓ ਜੀ, ਅੱਜ ਬਣਾਵਾਂਗੇ ਮੇਥਿਆਂ ਦੀ ਭੁਰਜੀ। ਆਲੂ ਥੋੜ੍ਹੇ ਜਿਹੇ ਬਰੀਕ ਕੱਟਾਂਗੇ ਤੇ ਤੜਕਾ ਅਦਰਕ ਤੇ ਟਮਾਟਰ ਦਾ ਲਾਵਾਂਗੇ ਤੇ ਵਿੱਚ ਪਾਵਾਂਗੇ ਮਟਰ। ਜਿੰਨੀ ਕੁ ਭੁਰਜੀ ਬਣਾਉਣੀ ਆ, ਉਸ ਹਿਸਾਬ ਨਾਲ ਤੇਲ ਸਰੋਂ ਦਾ ਲਿਆ। ਧੂੰਆਂ ਛੱਡਣ ਲੱਗ ਗਿਆ ਤੇ ਇਹਦੇ ਵਿੱਚ ਜੀਰਾ ਪਾਤਾ। ਜੀਰਾ ਥੋੜ੍ਹਾ ਜਿਹਾ ਭੁੱਜ ਗਿਆ ਤੇ ਇਹਦੇ ਵਿੱਚ ਟਮਾਟਰ ਤੇ ਅਦਰਕ। 1 ਮਿੰਟ ਕੁ ਬਾਅਦ ਬਸ ਆ ਹੋ ਗਿਆ ਆਪਣਾ ਤਿਆਰ ਤੜਕਾ। ਬਹੁਤਾ ਟਾਈਮ ਨਹੀਂ ਲਾਉਣਾ। ਬਸ ਇਹਦੇ ਵਿੱਚ ਹੁਣ ਪਾ ਦਾਂਗੇ ਕੱਟੇ ਹੋਏ ਮੇਥੇ। ਮੇਥੇ ਸਮਾਰ ਕੇ ਧੋ ਕੇ ਕੱਟ ਲਏ ਸੀ। ਮੇਥੇ ਪਾਤੇ ਤੇ ਹੁਣ ਇਹਦੇ ਵਿੱਚ ਹਲਦੀ, ਨੂਣ, ਮਿਰਚ ਆਪਣੇ ਸਵਾਦ ਅਨੁਸਾਰ, ਜਿਹੋ ਜਿਹਾ ਖਾਣਾ ਪਸੰਦ ਕਰਦੇ ਹੋ ਓਨਾ ਕੁ ਪਾ ਲਓ। ਕਾਲਾ ਨੂਣ। ਤੇ ਇਸ ਨੂੰ ਮਿਕਸ ਕਰ ਦਿਓ। ਇਸ ਨੂੰ ਥੋੜ੍ਹੀ ਦੇਰ ਢੱਕ ਕੇ ਪਕਾਵਾਂਗੇ। ਗੈਸ ਥੋੜ੍ਹਾ ਘੱਟ ਰੱਖਾਂਗੇ। ਇਹਦੇ ਵਿੱਚ ਪਾ ਦਾਂਗੇ ਮਟਰ। ਤੇ ਆਲੂ। ਆਲੂ ਥੋੜ੍ਹੇ ਬਰੀਕ ਕੱਟਣੇ ਨੇ, ਕਿਉਂਕਿ ਫਿਰ ਇਹ ਵਧੀਆ ਪੱਕ ਜਾਂਦੇ ਨੇ, ਨਹੀਂ ਤਾਂ ਫਿਰ ਜੇ ਮੋਟਾ ਆਲੂ ਕੱਟਿਆ ਹੋਵੇ, ਫਿਰ ਉਹ ਅੰਦਰੋਂ ਕੱਚਾ ਰਹਿ ਜਾਂਦਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਕੇ ਪਕਾਵਾਂਗੇ, ਜਦੋਂ ਤੱਕ ਆਲੂ ਪੂਰੇ ਨਰਮ ਨਹੀਂ ਹੋ ਜਾਂਦੇ। ਇੱਕ ਦੋ ਵਾਰ ਇਹਨੂੰ ਵਿੱਚ ਹਿਲਾ ਦਾਂਗੇ। ਤੇ ਆਲੂ ਚੰਗੀ ਤਰ੍ਹਾਂ ਪੱਕ ਗਏ ਤੇ ਹੁਣ ਆਪਣੀ ਭੁਰਜੀ ਤਿਆਰ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।